ਅਮਰਗੜ੍ਹ ਤੋਂ ਮੈਂ ਹਾਇਰ ਸੈਕੰਡਰੀ ਕੀਤੀ।
ਜੀ।
ਉਸ ਤੋਂ ਬਾਅਦ ਬੀਏ ਪੜ੍ਹਨੀ ਸੀ, ਮੈਂ ਚਲਾ ਗਿਆ ਮਲੇਰਕੋਟਲੇ।
ਹੂੰ।
ਉੱਥੇ ਦੋ ਹੀ ਸਿਨੇਮੇ ਹੁੰਦੇ ਸੀ, ਡੋਗਰ ਤੇ ਕਮਲ।
ਅੱਛਾ ਜੀ।
ਉਹ ਫਿਲਮਾਂ ਦਾ ਸ਼ੌਕ, ਜਵਾਨੀ, ਫਿਲਮਾਂ ਦਾ ਸ਼ੌਕ, ਦੇਖਦੇ ਦੇਖਦੇ ਲੱਗਿਆ ਯਾਰ ਇਹ ਲੋਕ ਅਲੱਗ ਨੇ।
ਹੂੰ।
ਅੱਜ ਤੋਂ ਅੱਜ ਤੋਂ ਤੁਸੀਂ ਯਾਨੀ ਪਚਵੰਜਾ ਸੱਠ ਸਾਲ ਪਹਿਲਾਂ ਸੋਚੋ ਵੀ ਉਦੋਂ ਤਾਂ ਮੀਡੀਆ ਵੀਡੀਆ ਕੁਝ ਨਹੀਂ ਸੀ।
ਕਿਉਂ ਨਾ actor ਬਣੀਏ। ਹੂੰ।
film ਦੇਖ ਕੇ ਤੁਹਾਨੂੰ ਲੱਗਦਾ ਇਹ ਜ਼ਿੰਦਗੀ ਇਹਨਾਂ ਦੀ ਹੈ, ਅਸੀਂ ਤਾਂ ਕੁਝ ਵੀ ਨਹੀਂ।
ਹੂੰ। ਜਿਵੇਂ ਕਹਿੰਦੇ ਹੁੰਦੇ, ਜ਼ਿੰਦਗੀ ਤਾਂ ਤੇਰੀ ਆ ਯਾਰ, ਅਸੀਂ ਤਾਂ ਜਗ੍ਹਾ ਹੀ ਘੇਰੀ ਹੈ।
ਅੱਛਾ, ਉੱਤੋਂ ਹਾਂ, ਅਸੀਂ ਤਾਂ ਉਹੀ ਧੰਦ ਪਿੱਟ ਰਹੇ ਹਾਂ, ਹਨਾ। ਅੱਛਾ, ਉੱਥੇ ਕੀ ਹੋਇਆ ਕਿ ਧਿਆਨ ਉਧਰ ਚਲਾ ਗਿਆ ਵੀ ਯਾਰ ਇਹ ਜਿਹੜੀ ਲਾਈਨ ਹੈ ਬਹੁਤ ਅੱਛੀ ਹੈ ਤੇ ਇਹਦੇ ਜਾਣਾ ਚਾਹੀਦਾ।
ਹੂੰ।
ਤੇ ਉਹ ਵੀ ਹੋ ਗਿਆ। ਉੱਤੋਂ ਫਿਰ ਮੈਂ ਆਪਣਾ ਕੀਰਤਨੀਆ ਸੀ।
ਹੂੰ।
ਫਿਰ ਕਾਲਜ ਦੇ ਵਿੱਚ ਮੈਂ ਗਜ਼ਲਾਂ ਵੀ ਗੀਤ ਵੀ ਗਾਉਂਦਾ ਸੀ।
ਬਾਪੂ ਨੇ ਘੂਰਿਆ ਨਹੀਂ?
ਘੂਰਿਆ।
ਅੱਛਾ ਜੀ।
ਹਾਂ, ਮੈਂ ਤਾਂ ਕਰਮਜੀਤ ਧੂਰੀ ਵਾਲੇ ਨਾਲ ਗਾਉਣ ਲੱਗ ਗਿਆ ਸੀ, ਉਹ ਸਾਹ ਨਹੀਂ ਦਵਾਉਂਦੇ ਉਹਦੇ ਵਿੱਚ।
ਹਾਂਜੀ ਹਾਂਜੀ ਹਾਂ।
ਉੱਥੋਂ ਬਾਪੂ ਕੁੱਟ ਕੇ ਲਿਆਇਆ ਵੀ ਇਹ ਕਿਹੜੇ ਕੰਮ ਫੜੇ ਨੇ, ਤੂੰ ਗ੍ਰੰਥੀ ਆ ਯਾਰ।
ਅੱਛਾ। ਨਾਲੇ ਉਦੋਂ ਕਹਿੰਦੇ ਵੀ ਐਸੇ ਵੀ ਕੰਜਰ ਵਾਲੇ ਕੰਮ ਹੈ ਤਾਂ।
ਹਾਂ ਵੀ ਤੂੰ ਗ੍ਰੰਥੀ ਆ, ਤੂੰ ਕੰਜਰਾਂ ਵਾਲੇ ਕੰਮ ਕਿਹੜੇ ਫੜ ਲਏ।
ਹੂੰ।
ਸਾਡੇ ਪਿੰਡ ਇੱਕ ਮੁੰਡਾ ਹੁੰਦਾ ਸੀ ਕਮਲਜੀਤ, ਉਹ ਕੁਛ ਵਿਚਾਰਾ ਜਨਾਨੜਾ ਟਾਈਪ ਸੀ।
ਅੱਛਾ ਜੀ। ਹੂੰ।
ਉਹ ਰਾਮਲੀਲਾ 'ਚ ਨੱਚਦਾ ਹੁੰਦਾ, ਹੁਣ ਵੀ ਜਿਉਂਦਾ।
ਹੂੰ।
ਤੇ ਰਾਮਲੀਲਾ 'ਚ ਨਹੀਂ, ਗਾਣੇ ਵਾਲੀ ਕੋ ਬੁਲਾਓ, ਉਹਨੂੰ ਬੁਲਾਉਣ ਕੇ ਉਹ ਕਰਨਾ।
ਹੂੰ।
ਤੇ ਉਹ ਮੈਨੂੰ ਕਹਿੰਦਾ ਯਾਰ ਤੂੰ ਮੇਰੇ ਨਾਲ ਡਿਊਟ ਗਾਣਾ ਗਾ ਉੱਥੇ।
ਹੂੰ।
ਮੈਂ ਕਿਹਾ ਮੇਰਾ ਬਾਪੂ ਕੁੱਟੂਗਾ, ਪਿੰਡ 'ਚ ਰਾਮਲੀਲਾ ਅਮਰਗੜ੍ਹ 'ਚ ਹੁਣ ਵੀ ਚੱਲ ਰਹੀ ਆ ਦਿਨ ਰਾਮਲੀਲਾ ਵਾਲੇ ਨੇ।
ਹੂੰ। ਤੇ ਅਮਰਗੜ੍ਹ ਕੋਈ ਰਹਿੰਦਾ ਹੁਣ ਤੁਹਾਡਾ?
ਨਹੀਂ, ਮੇਰਾ ਕੁਛ ਨਹੀਂ, ਉਹ ਯਾਦਾਂ ਨੇ ਬਸ, ਯਾਦਾਂ ਰਹਿੰਦੀਆਂ ਨੇ।
ਕੋਈ ਚਾਚੇ ਤਾਏ ਕੁਛ ਵੀ ਨਹੀਂ? ਅੱਛਾ ਜੀ।
ਤੇ ਉਹ ਕੀ ਹੋਇਆ ਕਿ ਫਿਰ ਮੈਂ ਉਹ ਉਹਨੂੰ ਕਿਹਾ ਵੀ ਮੈਂ ਨਹੀਂ ਤੇਰੇ ਨਾਲ ਗਾਉਂਦਾ, ਮੇਰਾ ਬਾਪੂ ਕੁੱਟੂਗਾ।
ਹੂੰ।
ਫਿਰ ਉਹ ਮੇਰੀ ਬੇਬੇ ਕੋਲ ਪਹੁੰਚ ਗਿਆ।
ਹੂੰ।
ਉਹ ਕਹਿੰਦੇ ਕੋਈ ਵਧੀਆ ਜਿਹਾ ਗਾਣਾ ਗਾਈ, ਚੱਕਵਾਂ ਗਾਣਾ ਨਾ ਗਾਈ। ਫਿਰ ਮੈਂ ਰਾਮਲੀਲਾ 'ਚ ਉਹਦੇ ਨਾਲ ਡਿਊਟ ਵੀ ਗਾਉਂਦਾ ਰਿਹਾ, ਹੈਂ, ਇਹ ਵੀ ਚੱਲਦਾ ਰਿਹਾ।
ਅੱਛਾ ਜੀ। ਤੁਸੀਂ ਬੰਦੇ ਦੀ ਆਵਾਜ਼ ਚ ਮਤਲਬ ਜਨਾਨੀ ਦੀ?
ਹਾਂ ਹਾਂ, ਉਹ ਡਾਂਸਰ ਬਹੁਤ ਅੱਛਾ ਸੀ।
ਅੱਛਾ ਜੀ। ਹੂੰ।
ਤੇ ਫਿਰ ਮਲੇਰਕੋਟਲੇ ਗਏ, ਉੱਥੋਂ ਫਿਰ ਇਹ ਧਿਆਨ ਹੋਇਆ। ਫਿਰ ਮੈਂ ਸੋਚਿਆ ਵੀ ਮੈਂ film ਲਾਈਨ ਜਾ ਨਹੀਂ ਸਕਦਾ, ਉਹਦੇ ਲਈ ਵਾਲ ਕਟਾਉਣੇ ਪੈਣਗੇ।
ਹੂੰ। ਹੂੰ।
ਬਸ ਕੁਛ ਸੋਚ ਬਣਦੀ ਗਈ ਫਿਰ।
ਫਿਰ ਕਕਾਰਾਂ ਦਾ ਸਵਾਲ ਆ ਗਿਆ।
ਹਾਂ, ਨਹੀਂ ਨਹੀਂ, ਰੋਜ਼ੀ ਰੋਟੀ।
ਹੂੰ।
ਤੁਸੀਂ ਦੇਖੋ ਨਾ, ਮੈਂ ਤੁਹਾਨੂੰ ਇੱਕ ਸੀਕੁਐਂਸ ਸੁਣਾਉਣਾ।
ਹੂੰ।
ਇਹਦੇ ਬਿਜਲੀਆਂ ਕਹਾਣੀਆਂ ਛੱਡੋ। ਤੇ ਮੈਂ ਵਾਲ ਕਟਾ ਲਏ ਜੀ।
ਹੂੰ।
ਯੂਨੀਵਰਸਿਟੀ 'ਚ ਬੀਏ ਤਾਂ ਕਰ ਲਈ ਸੀ, ਯੂਨੀਵਰਸਿਟੀ ਪਹੁੰਚ ਗਿਆ ਪਟਿਆਲੇ, ਤੇ ਉੱਥੇ ਸਪੀਚ ਐਂਡ ਡਰਾਮਾ department, ਬੀਏ ਮਲੇਰਕੋਟਲੇ।
ਪਟਿਆਲੇ। BA ਤੁਸੀਂ ਕਿੱਥੋਂ ਕੀਤੀ? ਮਲੇਰਕੋਟਲੇ।
ਹਾਂ, ਤੇ ਸ਼ੇਰੋ ਸ਼ਾਇਰੀ ਔਰ ਇਹ ਉਹ ਸ਼ੌਕ ਉੱਥੋਂ ਪਿਆ।
ਅੱਛਾ ਜੀ। ਹੂੰ।
ਫਿਰ ਮੈਂ ਉਰਦੂ ਸਿੱਖੀ, ਲਿਖਣੀ ਪੜ੍ਹਨੀ।
ਅੱਛਾ ਜੀ।
ਅਖਬਾਰ ਵੀ ਪੰਜ ਸਾਲ ਮੇਰੇ ਘਰੇ ਉਰਦੂ ਹੀ ਆਉਂਦਾ ਰਿਹਾ।
ਤਾਂ ਹੀ ਤੁਸੀਂ ਅੱਛੇ ਸ਼ਾਇਰ ਬਣ ਗਏ।
ਸ਼ਾਇਰ ਨਹੀਂ ਬਣ ਗਏ, ਕਲੈਕਸ਼ਨ ਰੱਖ ਲੈਣਾ ਮੈਂ। ਹਾਂ, ਕਲੈਕਸ਼ਨ ਲੋਕਾਂ ਦੀ, ਮੈਂ ਜਿਹੜੇ ਸ਼ੇਅਰ ਭੇਜਦਾ ਦੋਸਤਾਂ ਨੂੰ ਸਵੇਰੇ ਗੁੱਡ ਮਾਰਨਿੰਗ ਨਾਲ, ਉਹਨਾਂ ਨੂੰ ਕਹਿਣਾ ਵੀ ਇਹਦਾ ਜਵਾਬ ਨਹੀਂ ਦੇਣਾ।
ਹਾਂ। ਹੂੰ। ਹੂੰ।
ਗੁੱਡ ਮਾਰਨਿੰਗ ਸਵੇਰੇ ਭੇਜਦਾ, ਉਹ ਤਾਂ ਵੈਸੇ ਹੀ ਲਿਖ ਦਿੰਦਾ, ਤੇ ਸ਼ੇਅਰ ਇੰਜੋਏ ਕਰੋ, ਹੈਨਾ।
ਹੂੰ।
ਤੇ ਉਹਨਾਂ ਨੂੰ ਸਪੈਸ਼ਲ ਹੁੰਦਾ ਵੀ ਤੁਸੀਂ ਵਾਪਸ ਇਹਦਾ ਗੁੱਡ ਮਾਰਨਿੰਗ ਜਵਾਬ ਨਹੀਂ ਦੇਣਾ, ਮੈਂ ਤਾਂ ਡਿਲੀਟ ਕਰਦਾ ਹੀ ਮਰ ਜਾਊਂਗਾ।
ਹਾਂ, ਉਹ ਉਹ ਵੀ ਇੱਕ ਨਵਾਂ ਪੰਗਾ ਹੈ।
ਨਵਾਂ ਕੰਮ ਹੈ। ਤੇ ਉਹ ਹੋਇਆ ਜੀ। ਉੱਥੋਂ ਫਿਰ ਮੈਂ ਨਾ ਸੋਚਿਆ ਯਾਰ ਦੇਖੀ ਜਾਊਗੀ, ਬਗਾਵਤ ਹੈ।